ਦੋ ਪਤਨੀਆਂ ਦਾ ਇਕਲੌਤਾ ਪਤੀ, ਇਸ ਤਰ੍ਹਾਂ ਵੰਡ ਲਿਆ ਦੋਵਾਂ ਜਨਾਨੀਆਂ ਨੇ ਅੱਧਾ-ਅੱਧਾ। ਪੰਜਾਬ ਤੋਂ ਹੈ ਇਹ ਜੋੜਾ। ਕੁਝ ਲੋਕਾਂ ਨੇ ਤਲਾਕ ਲੈ ਕੇ ਦੁਬਾਰਾ ਵਿਆਹ ਕਰਾ ਲਿਆ ਹੈ, ਜਦੋਂ ਕਿ ਕੁਝ ਲੋਕਾਂ ਨੇ ਆਪਣਾ ਧਰਮ ਬਦਲਿਆ ਅਤੇ ਆਪਣੀਆਂ ਦੋਵੇਂ ਪਤਨੀਆਂ ਨਾਲ ਰਹਿਣ ਲੱਗ ਪਏ। ਸੋਸ਼ਲ ਮੀਡੀਆ ਤੇ ਕਈ ਅਜਿਹੇ ਲੋਕਾਂ ਦੀਆਂ ਵੀਡੀਓ ਦੇਖੀਆਂ ਜਾ ਸਕਦੀਆਂ ਹਨ, ਜਿਨ੍ਹਾਂ ਨੇ ਇੱਕ ਤੋਂ ਵੱਧ ਔਰਤਾਂ ਨਾਲ ਵਿਆਹ ਕਰਵਾ ਲਿਆ ਹੈ। ਵਿਦੇਸ਼ਾਂ ਵਿੱਚ ਅਜਿਹੇ ਮਾਮਲੇ ਅਕਸਰ ਸੋਸ਼ਲ ਮੀਡੀਆ ਤੇ ਆਉਂਦੇ ਰਹਿੰਦੇ ਹਨ। ਇਸ ਦੇ ਨਾਲ ਹੀ ਫਿਲਮ ਇੰਡਸਟਰੀ 'ਚ ਕਈ ਅਜਿਹੇ ਜੋੜੇ ਹਨ, ਜੋ ਬਿਨਾਂ ਤਲਾਕ ਦੇ ਇੱਕੋ ਸਮੇਂ ਦੋ ਔਰਤਾਂ ਨਾਲ ਵਿਆਹ ਕਰਦੇ ਹਨ। ਕੁਝ ਲੋਕਾਂ ਨੇ ਤਲਾਕ ਲੈ ਕੇ ਦੁਬਾਰਾ ਵਿਆਹ ਕਰਾ ਲਿਆ ਹੈ, ਜਦੋਂ ਕਿ ਕੁਝ ਲੋਕਾਂ ਨੇ ਆਪਣਾ ਧਰਮ ਬਦਲ ਲਿਆ ਅਤੇ ਆਪਣੀਆਂ ਦੋਵੇਂ ਪਤਨੀਆਂ ਨਾਲ ਰਹਿਣ ਲੱਗ ਪਏ। ਪਰ ਸੋਸ਼ਲ ਮੀਡੀਆ ਦੇ ਯੁੱਗ ਵਿੱਚ ਦੋ-ਦੋ ਔਰਤਾਂ ਨਾਲ ਵਿਆਹ ਕਰਨ ਵਾਲੇ ਕਈ ਲੋਕ ਅੱਗੇ ਆਏ ਹਨ। ਅਰਮਾਨ ਮਲਿਕ ਨੂੰ ਕੌਣ ਨਹੀਂ ਜਾਣਦਾ, ਜਿਸ ਨੂੰ ਇੱਕ ਹਫ਼ਤੇ ਦੇ ਅੰਦਰ ਹੀ ਆਪਣੀ ਪਤਨੀ ਦੀ ਸਹੇਲੀ ਨਾਲ ਪਿਆਰ ਹੋ ਗਿਆ ਅਤੇ ਵਿਆਹ ਕਰਵਾ ਲਿਆ। ਉਹ ਆਪਣੀਆਂ ਦੋਨੇ ਪਤਨੀਆਂ ਨਾਲ ਇੱਕੋ ਬੈੱਡਰੂਮ ਵਿੱਚ ਰਹਿੰਦੇ ਹਨ। ਹਾਲ ਹੀ ਵਿੱਚ ਉਹ ਬਿੱਗ ਬੌਸ OTT ਵਿੱਚ ਵੀ ਨਜ਼ਰ ਆਏ। ਹੁਣ ਉਨ੍ਹਾਂ ਵਾਂਗ ਹੀ ਇੱਕ ਹੋਰ ਵਿਅਕਤੀ ਅੱਗੇ ਆਇਆ ਹੈ। ਇਸ ਵਿਅਕਤੀ ਦਾ ਨਾਂ ਸੰਨੀ ਰਾਜਪੂਤ ਹੈ, ਜੋ ਦੋ ਪਤਨੀ ਦਾ ਇਕਲੌਤਾ ਪਤੀ ਹੈ। ਪਰ ਕਈ ਵਾਰ ਜਦੋਂ ਦੋ ਪਤਨੀਆਂ ਵਿੱਚ ਝਗੜਾ ਹੋ ਜਾਂਦਾ ਹੈ ਤਾਂ ਉਹ ਪਤੀ ਨੂੰ ਬਰਾਬਰ ਵੰਡ ਲੈਂਦੀਆਂ ਹਨ। ਸੰਨੀ ਨੂੰ ਕਈ ਵਾਰ ਅਜਿਹੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਹੈ। ਸੰਨੀ ਰਾਜਪੂਤ ਦੀਆਂ ਦੋਨੇ ਪਤਨੀਆਂ ਦੇ ਨਾਂ ਰੂਪ ਰਾਜਪੂਤ ਅਤੇ ਮਾਨਸੀ ਰਾਜਪੂਤ ਹਨ। ਤਿੰਨੋਂ ਇੰਸਟਾਗ੍ਰਾਮ ਤੇ ਮੌਜੂਦ ਹਨ। ਆਪਣੀ ਨਿੱਜੀ ਜ਼ਿੰਦਗੀ ਨਾਲ ਜੁੜੇ ਵੀਡੀਓ ਸ਼ੇਅਰ ਕਰਦੇ ਰਹਿੰਦੇ ਹਨ। ਕੁਝ ਵੀਡੀਓ 'ਚ ਇਹ ਲੋਕ ਆਪਣੇ ਆਪਸੀ ਪਿਆਰ ਨੂੰ ਦਰਸਾਉਂਦੇ ਹਨ, ਜਦ ਕਿ ਇਹਨਾਂ 'ਚ ਭਿਆਨਕ ਲੜਾਈ ਵੀ ਹੁੰਦੀ ਹੈ। ਅੱਜ ਅਸੀਂ ਤੁਹਾਨੂੰ ਜੋ ਵੀਡੀਓ ਦਿਖਾਉਣ ਜਾ ਰਹੇ ਹਾਂ, ਉਸ 'ਚ ਤੁਸੀਂ ਦੇਖ ਸਕਦੇ ਹੋ ਕਿ ਸੰਨੀ ਆਪਣੀਆਂ ਦੋਵਾਂ ਪਤਨੀਆਂ ਦੇ ਵਿਚਕਾਰ ਬੈਠੇ ਹਨ। ਪਹਿਲੀ ਪਤਨੀ ਮਾਨਸੀ ਨੇ ਸੰਤਰੀ ਰੰਗ ਦੀ ਸਾੜੀ ਪਾਈ ਹੋਈ ਹੈ, ਜਦ ਕਿ ਦੂਜੀ ਪਤਨੀ ਰੂਪ ਪੀਲੇ ਰੰਗ ਦੀ ਸਾੜੀ ਵਿੱਚ ਨਜ਼ਰ ਆ ਰਹੀ ਹੈ। ਦੋਵਾਂ ਵਿਚਾਲੇ ਮਤਭੇਦ ਹੈ। ਦੋਵੇਂ ਆਪਣੇ ਇਕਲੌਤੇ ਪਤੀ ਤੇ ਆਪਣਾ ਹੱਕ ਜਤਾ ਰਹੀਆਂ ਹਨ। ਲੜਾਈ ਦੌਰਾਨ ਦੋਵੇਂ ਸੰਨੀ ਦੇ ਸਰੀਰ ਨੂੰ ਵੰਡ ਰਹੀਆਂ ਹਨ। ਵੀਡੀਓ ਸ਼ੇਅਰ ਕਰਦੇ ਹੋਏ ਸੰਨੀ ਨੇ ਕੈਪਸ਼ਨ ਲਿਖਿਆ ਹੈ ਕਿ ਹੋਰ ਕਰੋ ਦੋ ਵਿਆਹ। ਯਕੀਨ ਕਰੋ, ਇਸ ਵੀਡੀਓ ਨੂੰ ਦੇਖ ਕੇ ਤੁਸੀਂ ਹੱਸ-ਹੱਸ ਕੇ ਹੈਰਾਨ ਰਹਿ ਜਾਓਗੇ। ਹਾਲਾਂਕਿ ਇਹ ਵੀਡੀਓ ਮਨੋਰੰਜਨ ਦੇ ਉਦੇਸ਼ ਨਾਲ ਬਣਾਇਆ ਗਿਆ ਸੀ, ਪਰ ਸੰਨੀ ਰਾਜਪੂਤ ਅਸਲ ਵਿੱਚ ਦੋ ਵਾਰ ਵਿਆਹ ਕਰ ਚੁੱਕੇ ਹਨ। ਜਦੋਂ ਅਸੀਂ ਸੋਸ਼ਲ ਮੀਡੀਆ ਤੇ ਖੋਜ ਕੀਤੀ ਤਾਂ ਸਾਨੂੰ ਪਤਾ ਲੱਗਾ ਮਾਨਸੀ ਅਤੇ ਰੂਪ ਦੋਵੇਂ ਅਕਸਰ ਆਪਣੇ ਪਤੀ ਨਾਲ ਨਜ਼ਰ ਆਉਂਦੀਆਂ ਹਨ ਅਤੇ ਇਕੱਠੇ ਵੀਡੀਓ ਵੀ ਬਣਾਉਂਦੇ ਹਨ। ਦੋਵੇਂ ਪਤਨੀਆਂ ਵੀ ਇੱਕ ਦੂਜੇ ਨੂੰ ਪਿਆਰ ਕਰਦੀਆਂ ਹਨ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਸ ਵੀਡੀਓ ਨੂੰ 87 ਲੱਖ ਤੋਂ ਵੱਧ ਵਾਰ ਦੇਖਿਆ ਜਾ ਚੁੱਕਾ ਹੈ। ਇਸ ਦੇ ਨਾਲ ਹੀ ਇੱਕ ਵੀਡੀਓ ਨੂੰ 1,28,000 ਲੋਕਾਂ ਨੇ ਲਾਈਕ ਕੀਤਾ ਹੈ, ਜਦ ਕਿ 1,99,000 ਤੋਂ ਵੱਧ ਲੋਕ ਇਸ ਨੂੰ ਸ਼ੇਅਰ ਕਰ ਚੁੱਕੇ ਹਨ। ਇਸ ਤੋਂ ਇਲਾਵਾ ਵੀਡੀਓ ਤੇ ਸੈਂਕੜੇ ਕਮੈਂਟ ਆ ਚੁੱਕੇ ਹਨ। ਤੁਸੀਂ ਵੀ ਦੇਖੋ ਇਹਨਾਂ ਦੀ ਇਹ ਵੀਡੀਓ।